ਰੱਖੜੀ ਦਾ ਤਿਉਹਾਰ ਹੈ, ਰੱਖੜੀ ਦੇ ਤਿਉਹਾਰ ਤੋਂ ਠੀਕ ਪਹਿਲਾਂ ਮੁੜ ਹੜਤਾਲ ਦੇ ਉੱਤੇ ਜਾਣਗੇ ਰੋਡਵੇਜ਼ ਦੇ ਕੱਚੇ ਮੁਲਾਜ਼ਮ। ਜੀ ਹਾਂ, ਕੱਲ ਪੀਆਰਟੀਸੀ ਦੇ ਪਨਬੱਸ ਦੇ ਕੱਚੇ ਕਾਮਿਆਂ ਦੀ ਹੜਤਾਲ ਹੋਵੇਗੀ। ਪੰਜਾਬ ਦੇ ਸਾਰੇ ਸਤਾਈ ਡਿਪੂ ਬੰਦ ਰੱਖੇ ਜਾਣਗੇ। ਬਹੁਤ ਅਹਿਮ ਖਬਰ ਹੈ, ਰੱਖੜੀ ਤੋਂ ਇੱਕ ਦਿਨ ਪਹਿਲਾਂ ਪੰਜਾਬ ਦੇ ਵਿੱਚ ਪੀਆਰਟੀਸੀ ਦੇ ਮੁਲਾਜ਼ਮਾਂ ਦੀ ਹੜਤਾਲ। ਸਤਾਈ ਡਿਪੂਆਂ ਦੇ ਉੱਤੇ ਪੀਆਰਟੀਸੀ ਦੇ ਮੁਲਾਜ਼ਮਾਂ ਦੀ ਹੜਤਾਲ। ਸਤਾਈ ਡਿਪੂ ਪੰਜਾਬ ਦੇ, ਪੰਜਾਬ 'ਚ ਤੇਈ ਜ਼ਿਲ੍ਹੇ ਨੇ, ਸਤਾਈ ਡਿਪੂ ਨੇ, ਸਾਰੇ ਬੰਦ ਰੱਖੇ ਜਾਣਗੇ, ਜਾਮ ਦਾ ਐਲਾਨ ਕੀਤਾ ਗਿਆ ਹੈ। ਕੱਲ ਚੱਕਾ ਜਾਮ ਕਰਨਗੇ ਕੱਚੇ ਮੁਲਾਜ਼ਮ, ਲੰਬੇ ਸਮੇਂ ਤੋਂ ਪੈਂਡਿੰਗ ਮੰਗਾਂ ਨੂੰ ਲੈ ਕੇ ਹੜਤਾਲ ਦੇ ਉੱਤੇ ਨੇ। ਰੱਖੜੀ ਤੋਂ ਪਹਿਲਾਂ ਇਹ ਬਹੁਤ ਅਹਿਮ ਤੇ ਵੱਡੀ ਖਬਰ ਹੈ, ਕਿਉਂਕਿ ਰੱਖੜੀ ਦਾ ਤਿਉਹਾਰ ਇਸ ਤਰੀਕੇ ਦਾ ਹੈ ਕਿ ਕੱਲ ਤੇ ਪਰਸੋਂ ਸਾਨੂੰ ਬੱਸਾਂ ਦੇ ਵਿੱਚ ਬਹੁਤ ਭੀੜ ਦੇਖਣ ਨੂੰ ਮਿਲੇਗੀ। ਮੈਂ ਇਸ ਕਰਕੇ ਵਾਰ-ਵਾਰ ਰੱਖੜੀ ਦਾ ਜ਼ਿਕਰ ਕਰ ਰਿਹਾ ਕਿਉਂਕਿ ਜੇਕਰ ਤੁਸੀਂ ਕੱਲ ਜਾਣ ਦੀ ਸੋਚ ਰਹੇ ਹੋ ਤਾਂ ਅੱਜ ਨਿਕਲ ਜਾਓ, ਜੇ ਪਰਸੋਂ ਜਾਣ ਦੀ ਸੋਚ ਰਹੇ ਹੋ ਤਾਂ ਵੀ ਅੱਜ ਨਿਕਲ ਸਕਦੇ ਹੋ। ਜੇ ਕੱਲ ਨੂੰ ਧੱਕੇ ਪਏ, ਕੱਲ ਨੂੰ ਖੱਜਲ ਖੁਆਰੀ ਹੋਈ, ਤਾਂ ਇਸ ਦਾ ਮਤਲਬ ਇਹ ਹੈ ਕਿ ਬਹੁਤੇ ਲੋਕ ਜਾਂ ਤਾਂ ਪਰਸੋਂ ਨੂੰ ਨਿਕਲ ਰਹੇ ਹੋਣਗੇ, ਤਾਂ ਪਰਸੋਂ ਜੇ ਪਹਿਲਾਂ ਹੀ ਰਸ਼ ਹੁੰਦਾ ਹੈ ਰੱਖੜੀ ਵਾਲੇ ਦਿਨ, ਤਾਂ ਫਿਰ ਪਰਸੋਂ ਤਾਂ ਬੰਪਰ ਰਸ਼ ਹੋਏਗਾ, ਪੈਰ ਰੱਖਣ ਨੂੰ ਸ਼ਾਇਦ ਥਾਂ ਨਾ ਮਿਲੇ। ਕਈ ਵਾਰ ਸਾਨੂੰ ਫਿਰ ਬੱਸ ਛੱਡਣੀ ਵੀ ਪੈਂਦੀ ਹੈ ਕਿ ਨਹੀਂ, ਇਸ ਬੱਸ 'ਚ ਤਾਂ ਭੀੜ ਹੀ ਬਹੁਤ ਹੈ, ਹੁਣ ਮੇਰੇ ਨਾਲ ਦੋ ਬੱਚੇ ਨੇ ਤਾਂ ਅਸੀਂ ਕਿਵੇਂ ਚੜੀਏ। ਖਾਸ ਤੌਰ ਤੇ ਭੈਣਾਂ ਨੇ ਜਾਣਾ ਹੁੰਦਾ ਆਪਣੇ ਭਰਾਵਾਂ ਦੇ ਕੋਲ ਔਰ ਬੱਸਾਂ ਦੇ ਵਿੱਚ ਬਹੁਤ ਜ਼ਿਆਦਾ ਭੀੜ ਹੁੰਦੀ ਹੈ। ਅੱਛਾ, ਜੇ ਵੱਡੇ ਪੱਧਰ ਦੇ ਉੱਤੇ ਕੱਲ ਦਾ ਦਿਨ ਬੱਸਾਂ ਨਹੀਂ ਚੱਲਦੀਆਂ ਪੰਜਾਬ ਦੇ ਵਿੱਚ ਰੋਡਵੇਜ਼ ਦੀਆਂ, ਪੀਆਰਟੀਸੀ ਦੀਆਂ, ਤਾਂ ਆਪਣੇ ਆਪ ਦੇ ਵਿੱਚ ਇਹ ਬਹੁਤ ਵੱਡਾ ਸਵਾਲ ਹੋ ਜਾਏਗਾ ਕਿ ਤਿਉਹਾਰ ਦੇ ਦਿਨ ਤੋਂ ਪਹਿਲਾਂ, ਇਨਫੈਕਟ ਜੇ ਤੁਸੀਂ ਦੇਖੋ ਤਾਂ ਕੱਲ ਹੀ ਮੇਨ ਤਿਉਹਾਰ ਹੈ ਜਿਨ੍ਹਾਂ ਨੇ ਆਪਣੇ ਭਰਾਵਾਂ ਦੇ ਕੋਲ ਜਾਣਾ। ਬਹੁਤੀਆਂ ਭੈਣਾਂ ਆਪਣੇ ਭਰਾਵਾਂ ਦੇ ਘਰ ਕੱਲ ਨੂੰ ਪਹੁੰਚ ਜਾਣਗੀਆਂ, ਕੱਲ ਦੇਰ ਸ਼ਾਮ ਤੱਕ। ਅੱਛਾ, ਬਹੁਤੀਆਂ ਪਰਸੋਂ ਸਵੇਰੇ ਸਵੇਰੇ ਆਣਗੀਆਂ। ਆਮ ਤੌਰ ਤੇ ਇੱਕ ਰਾਤ ਪਹਿਲਾਂ ਆ ਜਾਂਦੀਆਂ ਕਿ ਚਲੋ ਮਿਲਣ ਦਾ ਮੌਕਾ ਮਿਲ ਜਾਏਗਾ। ਕਿਸੇ ਨੇ ਸਵੇਰੇ ਸਾਜਰੇ ਵਾਪਸੀ ਨਿਕਲਣਾ ਹੁੰਦਾ ਹੈ, ਕਿਸੇ ਨੇ ਰਹਿਣਾ ਹੁੰਦਾ ਹੈ ਕਿ ਅਗਲਾ ਦਿਨ ਐਤਵਾਰ ਵੀ ਹੈ, ਚਲੋ ਸ਼ੁੱਕਰਵਾਰ ਜਾਵਾਂਗੇ, ਸ਼ਨੀਵਾਰ ਰਹਿ ਕੇ ਫਿਰ ਐਤਵਾਰ ਨੂੰ ਛੁੱਟੀ ਹੈ ਤੇ ਸ਼ਾਮ ਤੱਕ ਮੁੜ ਆਵਾਂਗੇ। ਪਰ ਜੇਕਰ ਤੁਸੀਂ ਕੱਲ ਜਾਣ ਬਾਰੇ ਸੋਚ ਰਹੇ ਹੋ ਤੇ ਪੀਆਰਟੀਸੀ ਦੇ ਕੱਚੇ ਮੁਲਾਜ਼ਮ ਹੜਤਾਲ ਤੇ ਨੇ, ਯਾਨੀ ਬੱਸਾਂ ਦਾ ਚੱਕਾ ਜਾਮ ਹੋਏਗਾ। ਉਸ ਦਾ ਸਿੱਧਾ ਜਿਹਾ ਮਤਲਬ ਹੈ ਕਿ ਜਿਹੜੀਆਂ ਪ੍ਰਾਈਵੇਟ ਬੱਸਾਂ ਚੱਲ ਰਹੀਆਂ ਹੋਣਗੀਆਂ ਜਾਂ ਜਿਹੜੀਆਂ ਪੱਕੇ ਮੁਲਾਜ਼ਮ ਚਲਾ ਰਹੇ ਹੋਣਗੇ ਬੱਸਾਂ ਰੋਡਵੇਜ਼ ਦੀਆਂ, ਉਹਨਾਂ ਦੇ ਵਿੱਚ ਜ਼ਬਰਦਸਤ ਸਾਨੂੰ ਭੀੜ ਨਜ਼ਰ ਆ ਸਕਦੀ ਹੈ। ਤਾਂ ਇਹ ਸਥਿਤੀ ਬਣਦੀ ਹੋਈ ਨਜ਼ਰ ਆ ਸਕਦੀ ਹੈ। ਅੱਠ ਅਗਸਤ ਨੂੰ, ਯਾਨੀ ਕਿ ਕੱਲ ਸ਼ੁੱਕਰਵਾਰ ਦਾ ਦਿਨ, ਪੰਜਾਬ ਦੇ ਵਿੱਚ ਕੱਚੇ ਮੁਲਾਜ਼ਮਾਂ ਨੇ ਹੜਤਾਲ ਦਾ ਐਲਾਨ ਕੀਤਾ ਹੈ। ਰੁੱਖ ਕਰਦੇ ਹਾਂ, ਸਾਡੇ ਨਾਲ ਇਸ ਸਮੇਂ ਸਾਡੇ ਸਹਿਯੋਗੀ ਫਿਰੋਜ਼ਪੁਰ ਤੋਂ ਮਨਦੀਪ ਕੁਮਾਰ ਜੁੜ ਰਹੇ ਨੇ, ਉਹਨਾਂ ਦਾ ਰੁੱਖ ਕਰਾਂਗੇ। ਮਨਦੀਪ, ਕੀ ਕੁਝ ਤੁਹਾਡੇ ਕੋਲ ਜਾਣਕਾਰੀ ਹੈ? ਹੜਤਾਲ ਕੋਈ ਇੱਕ ਦੋ ਘੰਟੇ ਦੀ ਹੈ ਜਾਂ ਪੂਰਾ ਦਿਨ ਰਹੇਗੀ? ਕਿੰਨੇ ਵਜੇ ਸ਼ੁਰੂ ਹੋ ਜਾਏਗੀ? ਮੈਂ ਇਸ ਕਰਕੇ ਇਨਫੋਰਮੇਸ਼ਨ ਜਾਣਨਾ ਚਾਹੁੰਦਾ ਕਿ ਜਿਨ੍ਹਾਂ ਨੇ ਰੱਖੜੀ ਬੰਨਣ ਜਾਣਾ ਹੈ ਉਹ ਕੱਲ ਫਿਰ ਤਾਂ ਨਾ ਜਾਣ ਨਾ, ਬਹੁਤ ਰਸ਼ ਹੋਏਗਾ।
ਆ ਬਿਲਕੁਲ ਗੌਰਵ, ਜੇ ਗੱਲ ਕਰੀਏ ਤੇ ਫਿਰੋਜ਼ਪੁਰ ਦੇ ਵਿੱਚ ਅੱਜ ਪੰਜਾਬ ਰੋਡਵੇਜ਼ ਤੇ ਪਨਬਸ ਦੇ ਜਿਹੜੇ ਵਰਕਰਜ਼ ਇੰਪਲਾਈਜ਼ ਯੂਨੀਅਨ ਦੇ ਕੰਟਰੈਕਟ ਬੇਸ ਤੇ ਨੇ, ਉਹਨਾਂ ਦੇ ਪੰਜਾਬ ਪ੍ਰਧਾਨ ਰੇਸ਼ਮ ਸਿੰਘ ਗਿੱਲ ਨੇ ਐਲਾਨ ਕੀਤਾ ਕਿ ਕੱਲ ਤੱਕ ਜੇ ਪੰਜਾਬ ਸਰਕਾਰ ਨੇ ਸਾਡੀਆਂ ਮੰਗਾਂ ਨਾ ਮੰਨੀਆਂ ਤਾਂ ਕੱਲ ਜਿਹੜੇ ਸਤਾਈ ਦੇ ਸਤਾਈ ਪੰਜਾਬ ਦੇ ਡਿਪੂ ਨੇ, ਭਾਵੇਂ ਪਨਬਸ ਹੈ, ਪੰਜਾਬ ਰੋਡਵੇਜ਼ ਹੈ, ਪੀਆਰਟੀਸੀ ਹੈ, ਉਹ ਡਿਪੂ ਬਿਲਕੁਲ ਬੰਦ ਕਰ ਦਿੱਤੇ ਜਾਣਗੇ। ਬੱਸਾਂ ਬੰਦ ਕਰਕੇ ਚੱਕਾ ਜਾਮ ਕਰਨ ਦਾ ਐਲਾਨ ਕੀਤਾ ਗਿਆ, ਕਿਉਂਕਿ ਉਹਨਾਂ ਨੇ ਕਿਹਾ ਕਿ ਪਿਛਲੇ ਲੰਬੇ ਸਮੇਂ ਤੋਂ ਉਹਨਾਂ ਨੇ ਜਿਹੜੀਆਂ ਆਪਣੀਆਂ ਮੰਗਾਂ ਪੰਜਾਬ ਸਰਕਾਰ ਦੇ ਅੱਗੇ ਰੱਖੀਆਂ ਔਰ ਲਗਾਤਾਰ ਮੀਟਿੰਗ ਹੁੰਦੀ ਰਹੀ ਹੈ, ਕਿਉਂਕਿ ਪਿਛਲੇ ਕੁਝ ਦਿਨ ਪਹਿਲਾਂ ਹੀ ਉਹਨਾਂ ਨੇ ਐਲਾਨ ਕੀਤਾ ਸੀਗਾ ਕਿ ਉਹਨਾਂ ਵੱਲੋਂ ਚੱਕਾ ਜਾਮ ਕੀਤਾ ਜਾਏਗਾ, ਪਰ ਉਦੋਂ ਸਰਕਾਰ ਨਾਲ ਬੈਠ ਕੇ ਗੱਲਬਾਤ ਹੋ ਗਈ ਸੀ, ਪਰ ਉਹਨਾਂ ਨੇ ਇੱਕ ਸਮਾਂ ਮੰਗਿਆ ਸੀ, ਪਰ ਉਹ ਸਮਾਂ ਬੀਤ ਜਾਣ ਤੋਂ ਬਾਅਦ ਇੱਕ ਵਾਰ ਫਿਰ ਜਿਹੜਾ ਹੁਣ ਅੱਜ ਉਹਨਾਂ ਨੇ ਗੇਟ ਰੈਲੀ ਕੀਤੀ ਹੈ ਵਰਕਰਸ ਯੂਨੀਅਨ ਨੇ, ਔਰ ਉਹਨਾਂ ਨੇ ਇਹ ਗੱਲ ਕਹੀ ਹੈ ਜੇਕਰ ਕੱਲ੍ਹ ਤੱਕ ਮੰਗਾਂ ਨਾ ਮੰਨੀਆਂ ਗਈਆਂ ਤਾਂ ਕੱਲ੍ਹ ਦੁਪਹਿਰ ਤੋਂ ਬਾਅਦ ਜਿਹੜਾ ਸਤਾਈ ਦੇ ਸਤਾਈ ਡਿਪੂ ਜਿਹੜੇ ਆ ਉਹ ਬੰਦ ਕਰ ਦਿੱਤੇ ਜਾਣਗੀਆਂ, ਸਾਰੀਆਂ ਬੱਸਾਂ ਬੰਦ ਕਰ ਦਿੱਤੀਆਂ ਜਾਣਗੀਆਂ, ਉਹਨਾਂ ਦਾ ਚੱਕਾ ਜਾਮ ਕਰ ਦਿੱਤਾ ਜਾਏਗਾ।
ਠੀਕ ਹੈ,
ਔਰ ਉਹਨਾਂ ਨੇ ਕਿਹਾ ਕਿ ਜੇਕਰ ਯਾਤਰੀਆਂ ਨੂੰ ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਆਉਂਦੀ ਹੈ ਤੇ ਉਹਦੇ ਲਈ ਸਿੱਧੀ ਸਿੱਧੀ ਸਰਕਾਰ ਜ਼ਿੰਮੇਵਾਰ ਹੋਏਗੀ। ਜੀ ਗੌਰਵ।
ਦੁਪਹਿਰ ਤੋਂ ਬਾਅਦ ਮਤਲਬ ਦੋ ਵਜੇ ਤੱਕ ਵੇਟ ਕਰਨਗੇ, ਬਾਰਾਂ ਵਜੇ ਤੱਕ ਵੇਟ ਕਰਨਗੇ, ਚਾਰ ਵਜੇ ਤੱਕ ਵੇਟ ਕਰਨਗੇ?
ਆ ਬਿਲਕੁਲ, ਜਿਹੜੇ ਉਹਨਾਂ ਦੇ ਪ੍ਰਧਾਨ ਆ ਰੇਸ਼ਮ ਸਿੰਘ ਗਿੱਲ, ਉਹਨਾਂ ਨੇ ਕਿਹਾ ਕਿ ਅਸੀਂ ਦੁਪਹਿਰ ਤੱਕ ਜਿਹੜਾ ਹੈ ਇੰਤਜ਼ਾਰ ਕਰਾਂਗੇ ਔਰ ਦੁਪਹਿਰ ਤੋਂ ਬਾਅਦ ਜਿਹੜਾ ਅਸੀਂ ਚੱਕਾ ਜਾਮ ਕਰਾਂਗੇ, ਸਤਾਈ ਦੇ ਸਤਾਈ ਡਿਪੂ ਜਿਹੜੇ ਆ ਉਹ ਬੰਦ ਕਰ ਦਿਆਂਗੇ। ਅੱਜ ਅਸੀਂ ਜਿਹੜੀ ਹੈ ਗੇਟ ਰੈਲੀ ਕਰਕੇ ਇੱਕ ਚੇਤਾਵਨੀ ਦਿੱਤੀ ਹੈ ਪੰਜਾਬ ਸਰਕਾਰ ਨੂੰ ਕਿ ਉਹਨਾਂ ਦੀਆਂ ਜਿਹੜੀਆਂ ਮੰਗੀਆਂ ਮੰਗਾਂ ਨੇ, ਜਿਵੇਂ ਪ੍ਰਾਈਵੇਟ ਬੱਸਾਂ ਕਿਲੋਮੀਟਰ ਸਕੀਮ ਦੇ ਚਲਾਈਆਂ ਜਾ ਰਹੀਆਂ ਨੇ ਜਾਂ ਉਹਨਾਂ ਦੇ ਮੁਲਾਜ਼ਮ ਜਿਹੜੇ ਆ ਉਹ ਪੱਕੇ ਕਰਨ ਦੀ ਗੱਲ ਹੈ ਜਾਂ ਕਈ ਸਸਪੈਂਡ ਕੀਤੇ ਹੋਏ ਮੁਲਾਜ਼ਮ ਉਹਨਾਂ ਨੂੰ ਬਹਾਲ ਕਰਨ ਦੀਆਂ ਕਈ ਤਰ੍ਹਾਂ ਦੀਆਂ ਮੰਗਾਂ ਨੇ ਜਿਹੜੀਆਂ ਲਗਾਤਾਰ ਇਹਨਾਂ ਦੀਆਂ ਚੱਲੀਆਂ ਆ ਰਹੀਆਂ ਨੇ, ਪਰ ਉਹ ਅਜੇ ਤੱਕ ਹੱਲ ਨਾ ਹੋਣ ਕਰਕੇ ਇਹਨਾਂ ਨੇ ਐਲਾਨ ਕੀਤਾ ਕਿ ਕੱਲ੍ਹ ਦੁਪਹਿਰ ਤੱਕ ਇੰਤਜ਼ਾਰ ਕਰਨਗੇ ਔਰ ਉਸ ਤੋਂ ਬਾਅਦ ਜਿਹੜਾ ਪੂਰੀ ਤਰ੍ਹਾਂ ਚੱਕਾ ਜਾਮ ਕਰ ਦਿੱਤਾ ਜਾਏਗਾ। ਜੀ ਗੌਰਵ।
ਹੂੰ ਠੀਕ ਠੀਕ ਹੈ, ਸ਼ੁਕਰੀਆ, ਧੰਨਵਾਦ ਸਾਡੇ ਨਾਲ ਜੁੜਨ ਦੇ ਲਈ। ਹੋਰ ਇਨਫੋਰਮੇਸ਼ਨ ਤੁਹਾਡੇ ਤੋਂ ਲੈਂਦੇ ਰਹਾਂਗੇ, ਫਿਲਹਾਲ ਦੇ ਲਈ ਧੰਨਵਾਦ ਸਾਡੇ ਨਾਲ ਜੁੜਨ ਦੇ ਲਈ। ਤਾਂ ਜੋ ਸਾਡੇ ਕੋਲ ਇਸ ਸਮੇਂ ਇਨਫੋਰਮੇਸ਼ਨ ਮੈਂ ਥੋੜ੍ਹਾ ਜਿਹਾ ਕਲੀਅਰ ਕਰ ਦਵਾਂ ਜਿਹੜੇ ਦਰਸ਼ਕ ਸਾਡੇ ਨਾਲ ਜੁੜੇ ਨੇ। ਰੱਖੜੀ ਵਾਲਾ ਦਿਨ ਹੈ, ਇਸ ਕਰਕੇ ਮੈਂ ਵਾਰ-ਵਾਰ ਉਸ ਦੇ ਉੱਤੇ ਫੋਕਸ ਕਰ ਰਿਹਾ ਹਾਂ। ਦਰਅਸਲ ਇਹ ਹੈ ਕਿ ਕੱਲ ਸਵੇਰੇ ਅੱਠ ਵਜੇ ਤੱਕ ਜਾਮ ਨਹੀਂ ਹੋਏਗਾ ਚੱਕਾ, ਇਹ ਇਹ ਕਲੀਅਰ ਹੈ ਕਿ ਇਹ ਨਹੀਂ ਕਿ ਸਵੇਰੇ ਅੱਠ ਵਜੇ ਦਸ ਵਜੇ। ਜੇ ਤੁਸੀਂ ਕੱਲ ਸਵੇਰੇ ਨਿਕਲ ਰਹੇ ਹੋ ਤਾਂ ਕੋਈ ਪ੍ਰੋਬਲਮ ਨਹੀਂ, ਕੱਲ ਸਵੇਰੇ ਨਿਕਲ ਸਕਦੇ ਹੋ। ਫਿਲਹਾਲ ਸਾਡੇ ਕੋਲ ਇਹੀ ਜਾਣਕਾਰੀ ਹੈ। ਤੁਸੀਂ news eighteen ਨਾਲ ਜੁੜੇ ਰਹੋ। ਮੈਂ ਬਹੁਤ ਫੋਕਸ ਕਰਾਂਗਾ ਅੱਜ ਪੂਰਾ ਦਿਨ ਇਸ ਖਬਰ ਦੇ ਉੱਤੇ ਕਿ ਤੁਹਾਡੇ ਤੱਕ ਜਾਣਕਾਰੀ ਪਹੁੰਚਾਉਂਦੇ ਰਹੀਏ। ਜਿਵੇਂ ਵੀ ਹਲਕਾ ਵੀ ਕੋਈ ਅਪਡੇਟ ਆਉਂਦਾ ਹੈ, ਅਸੀਂ ਤੁਹਾਡੇ ਤੱਕ ਪਹੁੰਚਾਵਾਂਗੇ। ਬੇਸਿਕਲੀ ਇੱਥੇ ਇਹ ਹੋਇਆ ਕਿ ਉਹ ਕਹਿ ਰਹੇ ਨੇ ਕਿ ਇਹ ਸਾਡੀਆਂ ਮੰਗਾਂ ਨੂੰ ਲੈ ਕੇ ਅਸੀਂ ਇੰਤਜ਼ਾਰ ਕਰਾਂਗੇ। ਇਹ ਵੀ ਇੱਕ ਪ੍ਰੈਸ਼ਰ ਪੋਲਿਟਿਕਸ ਹੁੰਦੀ ਹੈ। ਜਿਹੜੇ ਮੁਲਾਜ਼ਮ ਨੇ ਉਹ ਵੀ ਚੰਗੀ ਤਰ੍ਹਾਂ ਸਮਝਦੇ ਨੇ ਕਿ ਰੱਖੜੀ ਦਾ ਦਿਨ ਖਾਸ ਤੌਰ ਤੇ ਦੁਪਹਿਰੇ ਬਾਰਾਂ ਇੱਕ ਵਜੇ ਤੋਂ ਬਾਅਦ ਕੱਲ੍ਹ ਨਾ ਬੜਾ ਜ਼ਬਰਦਸਤ ਰਸ਼ ਹੋਏਗਾ ਬੱਸ ਸਟੈਂਡਾਂ ਦੇ ਉੱਤੇ, ਤੇ ਇਹ ਗੱਲ ਬੱਸ ਦੇ ਡਰਾਈਵਰ ਕੰਡਕਟਰ ਸਾਡੇ ਨਾਲੋਂ ਵੀ ਜ਼ਿਆਦਾ ਜਾਣਦੇ ਨੇ, ਉਹਨਾਂ ਨੇ ਤਾਂ ਪੂਰਾ ਦੇਖਿਆ, ਹਰ ਸਾਲ ਦੇਖਦੇ ਨੇ। ਤਾਂ ਇਸ ਕਰਕੇ ਉਹ ਵੀ ਸਰਕਾਰ ਦੇ ਉੱਤੇ ਦਬਾਅ ਬਣਾਉਣਾ ਚਾਹੁੰਦੇ ਨੇ ਕਿ ਜੇ ਕੱਲ ਸ਼ਾਮ ਨੂੰ ਚਾਰ ਵਜੇ ਜਾਂ ਤਿੰਨ ਵਜੇ ਤੋਂ ਲੈ ਕੇ ਨੌ ਦਸ ਵਜੇ ਤੱਕ ਰਾਤ ਨੂੰ ਬੱਸਾਂ ਨਾ ਨਾ ਚੱਲੀਆਂ, ਬੱਸ ਸਟੈਂਡਾਂ ਦੇ ਉੱਤੇ ਕੋਹਰਾਮ ਨਜ਼ਰ ਆਏਗਾ। ਲੋਕਾਂ ਦੀ ਭੀੜ, ਦਿੱਕਤਾਂ, ਗਰਮੀ ਦੇ ਵਿੱਚ, ਬਰਸਾਤ ਦੇ ਵਿੱਚ ਜੇ ਹੋਈ ਬਰਸਾਤ, ਬਹੁਤ ਪਰੇਸ਼ਾਨੀ ਹੋਏਗੀ। ਤਾਂ ਕੁੱਲ ਮਿਲਾ ਕੇ ਸਥਿਤੀ ਕੀ ਬਣਦੀ ਹੈ ਦੇਖਣੀ ਹੋਏਗੀ। ਫਿਲਹਾਲ ਸਾਡੇ ਕੋਲ ਜਾਣਕਾਰੀ ਇਹੀ ਹੈ ਕਿ ਕੱਲ ਸਵੇਰੇ ਨਹੀਂ, ਉਹ ਕੱਲ ਦੁਪਹਿਰ ਤੱਕ ਇੰਤਜ਼ਾਰ ਕਰਨਗੇ। ਦੁਪਹਿਰ ਦਾ ਮਤਲਬ ਬਾਰਾਂ ਵਜੇ ਤੱਕ ਦਾ ਹੁੰਦਾ, ਆਪਾਂ ਦੋ ਵਜੇ ਤੱਕ ਰੱਖ ਲੈਂਦੇ ਹਾਂ ਕਿ ਦੋ ਵਜੇ ਦੇ ਆਸ-ਪਾਸ ਹੋ ਸਕਦਾ ਚੱਕਾ ਜਾਮ ਹੋਵੇ, ਪਰ ਫਿਰ ਵੀ ਜੇ ਤੁਸੀਂ ਨਿਕਲ ਰਹੇ ਹੋ ਤਾਂ ਇਨਫੋਰਮੇਸ਼ਨ ਲੈ ਕੇ ਨਿਕਲ।
ਕਿਲੋਮੀਟਰ ਸਕੀਮ ਬੱਸਾਂ ਬੰਦ ਕਰੋ, ਸਰਕਾਰੀ ਬੱਸਾਂ ਦਾ ਪ੍ਰਬੰਧ।